ਨਿਸ਼ਰਦੰਗਾਂ ਦੀ ਤੇ ਗੱਲ ਛੱਡ ਹੀ ਦਿਓ, ਮੈਂ ਗਿਆਨਵਾਨ ਪੁਰਸ਼ਾਂ ਦੀ ਗੱਲ ਕਰਨ ਲੱਗਿਆ ਥੋੜੀ। ਸਾਨੂੰ ਵੀ ਬਹੁਤ ਬਚਣ ਦੀ ਲੋੜ ਹੈ। ਚੁਰਾਸੀ ਸਿੱਧਾਂ ਦੇ ਉੱਤੇ ਵੀ ਇਹ ਮਾਇਆ ਪਈ ਹੈ। ਬੋਲੋ, ਉਹ ਕੋਈ ਆਮ ਨਹੀਂ ਸਨ ਜਿਹੜੇ guru Nanak ਦੇ ਨਾਲ ਚਰਚਾ, ਗੋਸ਼ਟ, ਵਿਚਾਰ, ਇੱਕ ਇੱਕ ਸਵਾਲ ਹੋ ਸਕਦਾ ਉਹ ਸਾਡੀ ਰਚਨਾ ਤੇ ਨਾ ਆਉਂਦਾ ਹੋਵੇ ਜਿਹੜਾ ਸਿੱਧਾਂ ਨੇ guru Nanak ਨੂੰ ਪੁੱਛਿਆ ਹੈ। ਕੀ ਹੈ ਜੋ guru Nanak ਨੂੰ ਸਵਾਲ ਪੁੱਛੇ ਨੇ? ਕੀ ਪੁੱਛ ਲਿਆ ਸੀ? ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। guru Nanak ਨੂੰ ਪੁੱਛਿਆ ਕਵਣ ਮੂਲ, ਬਸ ਇਹ ਦੱਸੋ, ਕਿਉਂਕਿ ਬਾਲਕ ਕਹਿ ਕੇ ਐ ਵਾਲੇ ਇਤਨਾ ਦੱਸ, ਕਵਣ ਮੂਲ ਇਸ ਜ਼ਿੰਦਗੀ ਦੀ ਜੜ ਕੀ ਹੈ? ਕਵਣ ਮੂਲ। ਔਰ ਇਹ ਜ਼ਿੰਦਗੀ ਜਿਹੜੀ ਮਨੁੱਖਾ ਦੇਹੀ ਚੁਰਾਸੀ ਲੱਖ ਜੂਨਾਂ ਚੋਂ ਉੱਤਮ ਜਨਮ ਮਿਲਿਆ ਹੈ, ਕਵਣ ਮੂਲ ਕਵਣ ਮਤ, ਤੇ ਇਹ ਕਿਸ ਮਤ ਨੂੰ ਧਾਰਨ ਦਾ ਜਿਹੜਾ ਇਹ ਬੇਲਾ ਹੈ, ਇਹ ਕਵਣ ਮਤ ਬੇਲਾ। ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਤੀਸਰਾ ਸਵਾਲ ਸੀ ਕਿ ਤੇਰਾ ਗੁਰੂ ਕੌਣ ਹੈ ਤੇ ਤੂੰ ਚੇਲਾ ਕਿਹਦਾ ਹੈ? ਤੇਰਾ ਗੁਰੂ ਕੌਣ ਹੈ ਤੇਰਾ ਤੇ ਤੂੰ ਚੇਲਾ ਕਿਸ ਦਾ ਹੈ? guru Nanak ਪਾਤਸ਼ਾਹ ਤਿੰਨਾਂ ਸਵਾਲਾਂ ਦਾ ਜਵਾਬ ਦਿੰਦੇ ਨੇ ਦੋ ਪੰਕਤੀਆਂ 'ਚ। ਪਵਨ ਆਰੰਭ ਸਤਿਗੁਰ ਮਤ ਵੇਲਾ। ਕਹਿੰਦੇ ਜਿਸ ਦਿਨ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪੇ ਹੀ ਕਹਿ ਰਹੇ ਨੇ, ਜਿਸ ਵੇਲੇ ਉਹ ਤੇਰੇ ਅੰਦਰ ਪ੍ਰਾਨਾਂ ਦੀ ਸ਼ੁਰੂਆਤ ਕਰ ਦਿੰਦੇ ਨੇ, ਪਹਿਲਾ ਸਵਾਸ ਲੈਣਾ ਹੈ, ਠੀਕ ਹੈ ਨਾ ਜੀ, ਬਸ ਤੇਰੇ ਸਵਾਸ ਦੀ ਜਿਹੜੀ ਪ੍ਰਾਰੰਭਤਾ ਹੈ ਪਹਿਲੀ, ਉਹ ਹੀ ਤੇਰੀ ਜ਼ਿੰਦਗੀ ਦਾ ਮੂਲ ਹੈ। ਪਵਨ ਆਰੰਭ, ਸਵਾਸ ਚੱਲ ਪਿਆ, ਪਵਨ ਆਰੰਭ ਹੋ ਗਈ ਅੰਦਰ, ਪੌਣੀ ਚੱਲ ਰਹੀ ਹੈ ਨਾ, ਅੰਦਰ ਸਵਾਸ ਚੱਲ ਰਹੇ ਨੇ, ਪਵਨ ਆਰੰਭ। ਦੂਸਰਾ ਪੁੱਛਿਆ ਸੀ ਕਿ ਕਿਹੜੀ ਮੱਤ, ਕਿਹੋ ਜਿਹੀ ਬੁੱਧੀ, ਕਿਹੋ ਜਿਹੀ ਸਿੱਖਿਆ ਧਾਰਨ ਕਰੀਏ। ਉੱਤਰ ਦਿੱਤਾ guru Nanak ਪਾਤਸ਼ਾਹ ਨੇ, ਪਵਨ ਆਰੰਭ ਸਤਿਗੁਰ ਮਤ ਵੇਲਾ, ਐ ਸਿੱਧੋ, ਸਮਾਂ ਹੈ ਕਿ ਇਸ ਵੇਲੇ ਦੇ ਵਿੱਚ ਬਾਕੀ ਸਭ ਮੱਤਾਂ ਨੂੰ ਛੱਡ ਦੋ ਤੇ ਇਸ ਕਲ ਦੇ ਵਿੱਚ ਜੇ ਮੱਤ ਧਾਰਨ ਕਰਨੀ ਹੈ ਤੇ ਸਿੱਖਿਆ ਲੈਣੀ ਹੈ ਤੇ ਆਪਣੇ ਸਤਿਗੁਰੂ ਕੋਲੋਂ ਲੈ ਲਵੋ ਬਸ। ਹੁਣ ਆਪਾਂ ਸਿੱਖਿਆ ਗੁਰੂ ਗ੍ਰੰਥ ਸਾਹਿਬ ਉਹਨਾਂ ਦਾ ਹੀ ਰੂਪ ਹੈ ਨਾ। ਪਵਨ ਆਰੰਭ ਸਤਿਗੁਰ, ਗੁਰੂ ਦੀ ਮੱਤ ਧਾਰਨ ਦਾ ਵੇਲਾ ਹੈ, ਆਪਣੀ ਮੱਤ ਛੱਡਣੀ ਪਊਗੀ। ਸਤਿਗੁਰ ਮੱਤ ਵੇਲਾ। ਤੀਸਰਾ ਸ਼ਬਦ ਸੀ ਤੇ ਉਹਦਾ ਉੱਤਰ ਦਿੱਤਾ ਹੈ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਿੱਧਾਂ ਦਾ ਮਾਨ ਟੁੱਟਦਾ ਹੈ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਿਸ ਵੇਲੇ ਸ਼ਬਦ ਆਖਿਆ ਹੈ ਤੇ ਇੱਥੇ ਸਰੀਰ ਜਿਹੜਾ ਉਹ ਪਿੱਛੇ ਰਹਿ ਗਿਆ ਹੈ। ਤਿੰਨ ਗੁਣਾਂ ਵਾਲੀ ਦੁਨੀਆ ਪਿੱਛੇ ਰਹਿ ਗਈ ਹੈ। ਇਸੇ ਨੂੰ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ ਸੀ, ਏਕ ਰੂਪ ਤੇ ਹੂੰ ਗੁਣ ਤੇ ਪਰੇ, ਨਾ ਮੈਂ ਰਜੋ ਚਾਹੇ ਨਾ ਮੈਂ ਤਮੋ ਚਾਹੇ ਨਾ ਮੈਂ ਸਤੋ ਚਾਹੇ। ਮੇਰਾ ਇਹ ਰੂਪ ਨਹੀਂ ਹੈ, ਮੈਂ ਕੁਛ ਔਰ ਹਾਂ। ਠੀਕ ਹੈ ਨਾ ਜੀ? ਪਾਤਸ਼ਾਹ ਆਪਣੇ ਆਤਮਿਕ ਰੂਪ ਨੂੰ ਉੱਥੇ ਵਰਣਨ ਕੀਤਾ ਹੈ। ਤੇ ਨਿਗਮ ਨਿਗਮ ਸਦ ਉਚਰੇ, ਮੇਰਾ ਸਰੂਪ ਦੇਖਣਾ ਹੈ, ਇਹ ਦੇਹ ਅੱਜ ਹੈ, ਇਹ ਵਿਧਾਨ ਬਣਿਆ, ਕੱਲ ਨੂੰ ਨਹੀਂ ਹੈ। ਮੇਰਾ ਰੂਪ ਹੀ ਹੈ ਕਿ ਵਾਹਿਗੁਰੂ ਵਾਹਿਗੁਰੂ ਆ ਮੇਰਾ ਰੂਪ ਹੈ।